ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਬਾਘਾ ਪੁਰਾਣਾ, ਇਹ ਮੋਗੇ ਜ਼ਿਲ੍ਹੇ ਦੀ ਤਹਿਸੀਲ ਹੈ ਬਾਘਾ ਪੁਰਾਣਾ। ਮੋਗੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਵੀ ਆਉਂਦਾ ਹੈ ਤੇ ਮੁੱਦਕੀ ਤੋਂ ਨਿਹਾਲ ਸਿੰਘ ਵਾਲੀ ਸੜਕ ਤੇ ਵੀ ਆਉਂਦਾ ਹੈ। ਬਾਘਾ ਪੁਰਾਣਾ ਸ਼ਹਿਰ ਦੇ ਵਿੱਚੋਂ ਬਾਘਾ ਹੀ ਪੱਤੀ ਹੈ ਜਿੱਥੇ ਅੱਜ ਵੀਡੀਓ ਬਣਾ ਰਹੇ ਹਾਂ। ਇਹ ਬਾਈ ਜੀ ਹੋਰੀ ਘਰੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਪਸ਼ੂ ਇਹਨਾਂ ਕੋਲ ਇੰਨੇ ਕੁ ਹੁੰਦੇ ਆ ਵੀ ਹਰ ਸਾਲ ਇੱਕ ਇੱਕ ਦੋ ਦੋ ਨਗ ਬਾਈ ਜੀ ਹੋਰੀ ਵੇਚ ਲੈਂਦੇ ਆ। ਇੱਥੇ ਬਾਹਰ ਤੁਸੀਂ ਤਿੰਨ ਨਗ ਹੀ ਦੇਖੋਗੇ, ਜਿਹਦੇ ਚ ਇੱਕ ਇਹ ਝੋਟੀ ਜਿਹੜੀ ਗੱਭਣ ਹੈ, ਪਰਲੇ ਪਾਸੇ ਗਾਂ ਘਰੇ ਦੁੱਧ ਪੀਣ ਨੂੰ ਬਾਈ ਹੋਰਾਂ ਨੇ ਦੇਸੀ ਲਈ ਹੈ, ਇੱਕ ਇਹ ਜਿਹੜੀ ਮੱਝ ਵਿਕਰੀ ਵਾਲੀ ਹੈ। ਦੋ ਤਿੰਨ ਨਗ ਅੰਦਰ ਇੱਕ ਹੋਰ ਬਰਾਂਡਾ ਜਿਹਦੇ ਚ ਬੱਧੇ ਹੋਏ ਆ। ਅੱਜ ਦੀ ਵੀਡੀਓ ਸਾਹਮਣੇ ਇਸ ਮੱਝ ਦੀ ਹੈ ਜਿਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਪਸੰਦ ਜਿਹਨੂੰ ਆਜੂ ਤਸੱਲੀ ਉਹਨੇ ਕਰਨੀ ਹੈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ। ਆਓ ਡਿਟੇਲ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ।
ਹਾਂਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਮੇਰਾ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਬਾਈ, ਅੱਜ ਆਪਾਂ ਇੱਕ ਹੋਰ ਮੱਝ ਵੇਚਣ ਲੱਗੇ ਹਾਂ।
ਹਾਂਜੀ।
ਇਹ ਫਿਰ ਪਸ਼ੂ ਜ਼ਿਆਦਾ ਹੋ ਜਾਂਦੇ ਆ ਜਾਂ ਕੱਟੀਆਂ ਝੋਟੀਆਂ ਤਿਆਰ ਕਰਦੇ?
ਨਹੀਂ ਬਾਈ, ਪਸ਼ੂ ਹੁਣ ਆਉਂ ਕੇਰਾਂ ਉਦੋਂ ਆਪਾਂ ਲੈ ਲਏ ਸੀ ਜ਼ਿਆਦਾ, ਤੇ ਹੁਣ ਮੈਂ ਜਾਣਾ ਹੈਗਾ ਸਹੀ ਅਸਲ ਗੱਲ ਤਾਂ ਬਾਹਰ ਆ।
ਠੀਕ ਹੈ।
ਤੇ ਹੁਣ ਮੈਨੂੰ ਵੇਚ ਕੇ ਜਾਣੇ ਪੈਣੇ ਸਾਰੇ, ਮੁੜ ਕੇ ਮਗਰ ਕੋਈ ਨਹੀਂ ਸਾਂਭਣਾ।
ਜਿਵੇਂ ਜਿਵੇਂ ਤਿਆਰ ਹੋਈ ਜਾਣਗੇ ਫਿਰ ਕਟਾਈ
ਹਾਂਜੀ ਹਾਂਜੀ ਹਾਂਜੀ, ਜਿਵੇਂ ਤਿਆਰ ਹੋਈ ਜਾਂਦੇ ਉਵੇਂ ਕੱਢੀ ਜਾਂਦੇ ਆਪਾਂ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੀ ਮੱਝ ਵੇਚਣ ਲੱਗੇ ਹੋ ਇਹ ਕੀ ਡਿਟੇਲ ਹੈ ਇਹਦੀ?
ਇਹ ਬਾਈ ਜੀ ਕਹਿਣ ਨੂੰ ਤਾਂ ਆਪਾਂ ਜਗਦੀਪ ਅੱਗੇ ਵਾਲੀ ਗੱਲ ਇਹ ਭਲਾ ਦੂਜਾ ਸੂਆ ਵੀ ਕਹਿ ਲਈਏ, ਪਰ ਇਹ ਤੀਜੇ ਸੂਏ ਸੂਣੀ ਆ ਹੁਣ।
ਤੀਜਾ ਸੂਆ ਸੂਣੀ ਹੈ।
ਹਾਂਜੀ ਹਾਂਜੀ।
ਆਪਾਂ ਦੂਜੇ ਸੂਏ ਲਿਆਏ ਸੀ ਜਾਂ ਪਹਿਲੇ ਸੂਏ?
ਦੂਜੇ ਸੂਏ ਲਿਆ ਸੀ ਮੈਂ ਬਾਈ।
ਕਿੰਨਾ ਦੁੱਧ ਦੂਜੇ ਸੂਏ ਚ?
ਇਹਦਾ ਆਪਾਂ 16-17 ਕਿਲੋ ਦੁੱਧ ਚੋਇਆ ਜੀ ਇਹਦਾ ਵੀ, ਤੇ ਧਾਰ ਇਹਦੀ ਬਹੁਤ ਜ਼ਿਆਦਾ ਪੋਲੀ, ਭਲਾ ਕੋਈ ਜਵਾਕ ਚੋ ਲਵੇ।
ਦੂਜੇ ਸੂਏ। ਠੀਕ ਹੈ। ਦਿਨ ਇਹਦੇ ਕਿੰਨੇ ਬਾਕੀ ਹੈ ਜੀ?
ਦਿਨ ਇਹਦੇ 4-5 ਰਹਿੰਦੇ ਆ ਜੀ ਪੂਰੇ ਹੋਣ, ਜਾਣੀ ਕਿ 20 ਤਰੀਕ ਨੂੰ ਦਿਨ ਪੂਰੇ ਆ ਇਹਦੇ। ਅੱਜ 15 ਹੋ ਗਈ ਆ।
20 ਤਰੀਕ ਨੂੰ, ਅੱਜ 15 ਹੈ।
ਹਾਂਜੀ।
ਠੀਕ ਹੈ। ਅੱਛਾ ਬਾਈ, ਸੀਮਨ ਦੀ ਡਿਟੇਲ ਇਹਦੇ ਜਿਹੜਾ ਭਰਾ ਹੈ?
ਸੀਮਨ ਦੇ ਡੋਗਰ ਦਾ ਲੱਗਾ ਜੀ।
ਡੋਗਰ।
ਹਾਂਜੀ।
ਠੀਕ ਹੈ। ਰੇਟ ਇਹਦਾ ਕੀ ਰੱਖਾਂਗੇ ਆਪਾਂ?
ਰੇਟ ਫੋਨ ਤੇ ਕਰ ਲਾਂਗੇ ਬਾਈ।
ਠੀਕ ਹੈ, ਓਕੇ। ਸੋ ਦੋਸਤੋ, ਰੇਟ ਇਹਦਾ ਫੋਨ ਤੇ ਰਹਿਣਾ। ਸੋਹਣੇ ਢਾਂਚੇ ਦੀ ਸੋਹਣੀ ਮੱਝ ਹੈ। ਚਵਾਈ ਬਾਈ ਕਹਿੰਦਾ ਫੁੱਲ ਪੋਲੀ ਹੈ। ਇਸ ਟਾਈਮ ਜਿਹੜੇ ਆਪਾਂ ਥਣ ਦੇਖ ਰਹੇ ਹਾਂ ਦੋਸਤੋ, ਮਾਮੂਲੀ ਜਾਂ ਕਬਹਿਣੀ ਵਾਲੇ ਪਾਸੇ ਵਾਲਾ ਥਣ ਥੋੜਾ ਛੋਟਾ ਦਿਖਾਉਂਦੀ ਹੈ। ਇਹ ਸਹੀ ਮਾਇਨੇ 'ਚ ਤਾਂ ਇਹ ਹੈ ਵੀ ਬਹੁਤ ਜਿੰਨੇ ਵੀ ਭਰਾਵਾਂ ਦੀਆਂ ਵੀਡੀਓ ਬਣਾਈ ਦੀਆਂ, ਕੋਸ਼ਿਸ਼ ਇਹੀ ਕਰੀਦੀ ਹੈ ਵੀ ਪਸ਼ੂ ਪੂਰਾ ਤਿਆਰੀ 'ਚ ਹੋਵੇ, ਹਾਜ਼ਰ ਪਸ਼ੂ ਹਰੇਕ ਪੱਖ ਤੋਂ ਫਾਰਮਰ ਨੂੰ ਸਮਝ ਆਉਂਦੀ ਹੈ ਉਹਦੀ, ਤੇ ਫੇਰ ਹੀ ਪਸ਼ੂ ਬਹੁਤ ਵਧੀਆ ਵਿਕਦਾ। ਬਾਈ ਕੋਲੋਂ ਖੈਰ ਬਹੁਤ ਵੀਡੀਓ ਬਣਾਈਆਂ ਤੇ ਹਰੇਕ ਵਾਰ ਮੱਝਾਂ ਸੇਲ ਇੱਥੋਂ ਹੋਈਆਂ ਹੀ ਹੈ। ਅੱਜ ਦੀ ਵੀਡੀਓ ਦੀ ਇਹ ਮੱਝ ਜਿਹੜੀ ਤੀਜਾ ਸੂਆ ਸੂੰਦੀ ਤੁਹਾਨੂੰ ਦਿਖਾ ਰਿਹਾ, ਤੋਰ ਕੇ ਦਿਖਾ ਦਿੰਦਾ। ਹਮੇਸ਼ਾ ਖਿਆਲ ਰੱਖਿਓ, ਮੱਝ ਹੈ ਚਾਹੇ ਗਾਂ, ਅਗਾੜੀ ਪਹਿਲਾਂ ਭਰੂਗੀ, ਪਿੱਛੋਂ ਹਵਾਨਾ ਜਮਾ ਨੇੜ ਆਉਂਦਾ ਪਸ਼ੂ ਭਰਦਾ ਹੈ।
ਇਹਦਾ ਫੁੱਲ ਤਿਆਰ ਹੋ ਗਏ ਤੇ ਦਿਨਾਂ ਦਾ ਪੂਰੀ ਭਰ
ਬਿਲਕੁਲ। ਅਗਾੜੀ ਦੱਸੋ ਇਹਨੇ ਬੜੀ ਸੋਹਣੀ, ਅਗਲੇ ਥਣ ਤੇ ਬੜਾ ਜੋਸ਼ ਪਾ ਲਿਆ। ਸਿੰਗ ਇਹਦਾ ਸੋਹਣਾ ਤੇ ਜਿੱਦਾਂ ਦਾ ਨੈਚੁਰਲੀ ਰੱਬ ਵੱਲੋਂ ਬਣਿਆ ਹੋਇਆ ਉਹੀ ਸਿੰਗ ਹੈ ਇਹਦੇ। ਹਜੇ ਤੱਕ ਨਾ ਕੋਈ ਖੁਰ ਤੇ ਨਾ ਸਿੰਗ ਬਾਈ ਕਹਿੰਦਾ ਬਣਵਾਉਣ ਦੀ ਲੋੜ ਨਹੀਂ ਪਈ। ਸੋ ਤੋਰ ਕੇ ਤੁਹਾਨੂੰ ਦਿਖਾਊਂਗਾ। ਸੰਭੀ ਪਲੀ ਚੰਗੀ ਹੈ ਮੱਝ, ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਲੈਣਾ, ਤਸੱਲੀ ਤੁਸੀਂ ਆ ਕੇ ਕਰ ਲਓਗੇ। ਨੰਬਰ ਬਾਈ ਦਾ ਮੈਂ ਸਕਰੀਨ ਉੱਤੇ ਚਲਾ ਦੇਣਾ, ਇਸ ਨੰਬਰ ਤੇ ਤੁਸੀਂ ਕਾਲ ਕਰੋਗੇ।
ਸੋ 5 ਦਿਨ ਹਜੇ 10 ਮਹੀਨੇ ਪੂਰੇ ਹੋਣ ਚ ਪਏ ਆ, ਜਿਹੜੇ ਦਿਨ ਉੱਤੇ ਲਊਗੀ ਉਹ ਅਲੱਗ ਆ। ਜਾਣ ਦੋ ਸਿੱਧੀ ਬਾਈ, ਕੋਈ ਗੱਲ ਨਹੀਂ, ਤੋਰੀ ਚੱਲੋ। ਸੋ ਦੋਸਤੋ ਹੁਣ ਕਲੀਅਰ ਹਵਾਨਾ ਦੇਖ ਲਓ ਕਰਮਾਂ ਵਾਲੀ ਦਾ, ਅੱਗੋਂ ਹਵਾਨਾ ਇਹਨੇ ਬਹੁਤ ਸੋਹਣਾ ਭਰ ਲਿਆ। ਬਹੁਤ ਚੰਗੀ ਬਾਈ ਕਹਿੰਦਾ ਤਿਆਰ ਹੁੰਦੀ ਹੈ ਮੱਝ, ਹਜੇ ਦਿਨ ਇਹਦੇ ਖੈਰ ਬਾਕੀ ਹੈ। ਜਿਹੜੇ ਵੀਰ ਨੂੰ ਸਮਝ ਆਉਂਦੀ ਹੈ ਤਾਂ ਕੰਟੈਕਟ ਕਰੋ। ਨੰਬਰ ਵੀਰ ਦਾ ਦੱਸੋ ਸਕਰੀਨ ਉੱਤੇ ਚੱਲੀ ਜਾਂਦਾ ਹੈ। ਬਾਘੇ ਪੁਰਾਣੇ ਦੀ ਬਾਘਾ ਪੱਤੀ ਚੋਂ ਤੁਹਾਨੂੰ ਇਹ ਮੈਂ ਵੀਡੀਓ ਦਿਖਾ ਰਿਹਾ। ਸੋਹਣਾ ਢਾਂਚਾ ਹੈ, ਸੋਹਣਾ ਮੂੰਹ ਮੱਥਾ ਇਸ ਮੱਝ ਦਾ। ਸੋ ਫੇਰ ਦੇਖੋ ਦੋਸਤੋ, ਥੋੜਾ ਜਿਹਾ ਪਸ਼ੂ ਨਾ ਉੱਪਰੇ ਬੰਦੇ ਤੋਂ ਡਰਦਾ ਰਹਿੰਦਾ, ਖਾਸ ਕਰਕੇ ਜਦੋਂ
ਪੂਰੀਆਂ ਉੱਥੇ ਲੇਵੇ ਤੇ ਵੀ ਆ, ਸੂ ਤੇ ਵੀ ਆ।
ਜਦੋਂ ਪਸ਼ੂ ਨੇੜ ਆ ਜਾਂਦਾ ਫਿਰ ਥੋੜਾ ਜਿਹਾ ਸਲੋ ਤੁਰਨ ਲੱਗ ਜਾਂਦਾ। ਸੋ ਬਾਕੀ ਜੋ ਸਟਰਕਚਰ ਹੈ, ਢਾਂਚਾ ਤੁਹਾਡੇ ਸਾਹਮਣੇ। ਚੁਆਈ ਚ ਫੁੱਲ ਸੀਲ ਸ਼ਰੀਫ ਆ ਦੋਸਤੋ, ਬਾਈ ਦੱਸਦਾ ਵੀ ਪੈਰ ਨਹੀਂ ਪੱਟਦੀ, ਭਾਵੇਂ ਮੱਖੀਆਂ ਹੋਣ ਤੇ ਭਾਵੇਂ ਮੱਛਰ ਹੋਵੇ। ਧੰਨਵਾਦ, ਅੱਜ ਦੀ ਵੀਡੀਓ ਦੇਖਣ ਲਈ ਬਹੁਤ ਮਿਹਰਬਾਨੀ।